ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਔਰ ਅੱਜ ਆਪਾਂ ਭਰ ਰਹੇ ਸੀਗੇ ਮੰਜਾ ਤੇ ਸੋਚਿਆ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਲਈਏ। ਅੱਜ ਕੱਲ੍ਹ ਇਸ ਤਰ੍ਹਾਂ ਦੇ ਮੰਜੇ ਕੋਈ ਕੋਈ ਭਰਦਾ ਹੈ ਨਾ, ਥੋੜ੍ਹਾ ਜਿਹਾ ਹੀ ਰਹਿੰਦਾ, ਕੁਛ ਆਪਾਂ ਨੇ ਇਹਨੂੰ ਭਰ ਲਿਆ ਸੀਗਾ, ਬਿਲਕੁਲ ਥੋੜ੍ਹਾ ਜਿਹਾ ਹੀ ਰਹਿ ਗਿਆ ਸੀਗਾ। ਕੁਛ ਅਸੀਂ ਰਾਤ ਨੂੰ ਭਰਿਆ ਇਹ, ਕੁਛ ਕੱਲ੍ਹ ਦਿਨੇ ਭਰਿਆ, ਤੇ ਬਸ ਥੋੜ੍ਹਾ ਜਿਹਾ ਹੁਣ ਰਹਿ ਗਿਆ ਸੀਗਾ, ਇਹਨੂੰ ਆਪਾਂ ਹੁਣ ਭਰਦੇ ਹਾਂ ਇਸ ਤਰੀਕੇ ਨਾਲ। ਇੱਕ ਬੰਦਾ ਸਾਡਾ ਹਜੇ ਹੈ ਨਹੀਂ ਉਰੇ, ਕੰਮ 'ਤੇ ਗਿਆ, ਉਹ ਫਿਰ ਆ ਕੇ ਮੇਰੇ ਨਾਲ ਲੱਗੂ। ਇਹ ਆਪਾਂ ਨੇ ਬਿਲਕੁਲ ਸਿੰਪਲ ਤਰੀਕੇ ਨਾਲ ਹੀ ਭਰਿਆ, ਕਿਉਂਕਿ ਇਹਨੂੰ ਆਪਾਂ ਨੇ ਜ਼ਿਆਦਾ ਮੱਥਾ ਨਹੀਂ ਮਾਰਿਆ, ਕਿਉਂਕਿ ਉੱਧਰ ਹੀ ਇਹ ਮੱਝਾਂ ਵਾਲੇ ਪਾਸੇ ਲਾ ਕੇ ਰੱਖਣਾ, ਕਿਉਂ ਇਹਨੂੰ ਕਦੋਂ ਵੀ ਧੋ ਸਕਦੇ ਹਾਂ। ਹੁਣ ਤਾਂ ਇਹਦੇ ਵਿੱਚ ਕਿੰਨੇ ਮਰਜ਼ੀ ਤੁਸੀਂ ਡਿਜ਼ਾਈਨ ਵੀ ਪਾ ਸਕਦੇ ਹੋ, ਕਿੰਨਾ ਮਰਜ਼ੀ ਟਾਈਮ ਵੀ ਲੱਗ ਜਾਂਦਾ ਹੈ ਨਾ ਜੇ ਆਪਾਂ ਡਿਜ਼ਾਈਨ ਪਾਉਣੇ ਤਾਂ। ਇਹ ਕਰਤਾ ਮੈਂ ਰਾਤ ਨੂੰ ਖੜਾ ਮੰਜਾ ਜਿਹਾ, ਤੇ ਹੁਣ ਇਹ ਥੋੜ੍ਹਾ ਜਿਹਾ ਇੰਝ ਹੋ ਗਿਆ, ਹਿੱਲਣ ਜਿਹੇ ਲੱਗ ਗਿਆ, ਜਿਵੇਂ ਇੱਕ ਪਾਵਾ ਜਿਹਾ ਚੱਕਿਆ ਗਿਆ ਹੁੰਦਾ ਇਹਦਾ ਉੱਪਰ ਨੂੰ, ਇੰਝ ਹੋ ਗਿਆ। ਚਲੋ ਕੋਈ ਨਹੀਂ, ਇਹ ਤਾਂ ਆਪੇ ਸੈੱਟ ਹੋ ਜਾਊਗਾ ਹੈ ਨਾ ਜਦ ਆਪਾਂ ਡਾਹਾਂਗੇ। ਸੱਤ ਸੱਤ ਰੱਸੀਆਂ ਦਾ ਇਹਦਾ ਮੈਂ ਸੰਘਾ ਬਣਾਇਆ ਛੋਟਾ ਛੋਟਾ ਜਿਹਾ, ਤੇ ਸੱਤ ਸੱਤ ਰੱਸੀਆਂ ਚੱਕ ਦੱਬ ਕਰਤੀ ਆਪਾਂ ਨੇ ਬਿਲਕੁਲ ਸਿੰਪਲ ਤਰੀਕੇ ਨਾਲ। ਇਹ ਮੰਜੇ ਬਿਨਾਂ ਸਾਨੂੰ ਬਹੁਤ ਹੀ ਜ਼ਿਆਦਾ ਔਖਾ ਹੋਇਆ ਪਿਆ ਸੀਗਾ ਉੱਧਰ, ਕਿਉਂਕਿ ਜੇ ਮਾੜਾ ਮੋਟਾ ਕਿਸੇ ਨੇ ਬੈਠਣਾ ਹੁੰਦਾ ਨਾ ਫਿਰ ਔਖਾ ਹੁੰਦਾ ਸੀਗਾ। ਜੇ ਹੁਣ ਦੂਜੇ ਮੰਜੇ ਲੈ ਕੇ ਜਾਂਦੇ ਹਾਂ, ਉਹ ਫਿਰ ਲਿਬੜਦੇ ਜਾਂਦੇ ਨੇ ਹੈ ਨਾ, ਰੇਤਾ ਰੂਤਾ ਮੈਸਾਂ ਪੂੰਛਾਂ ਪਾਂਛਾਂ ਮਾਰ ਦਿੰਦੀਆਂ ਨੇ, ਫਿਰ ਉਹਨਾਂ ਨੂੰ ਔਖਾ ਹੋ ਜਾਂਦਾ ਸਾਫ਼ ਸਫਾਈ ਕਰਨੀ। ਇਹ ਐਂ ਵੀ ਚਲੋ ਹੁਣ ਉੱਧਰ ਹੀ ਪਿਆ ਰਿਹਾ ਕਰੂਗਾ, ਜਦੋਂ ਮਰਜ਼ੀ ਇਹਨੂੰ ਧੋਈਏ ਨਾ ਧੋਈਏ।
ਪਿੱਛੇ ਪਾਸੇ ਭਰਨਾ ਥੋੜ੍ਹਾ ਔਖਾ ਲੱਗਦਾ ਹੈ। ਬਾਹਰ ਹਨੇਰੀ ਜਿਹੜੀ ਇੰਨੀ ਜ਼ਿਆਦਾ ਚੱਲ ਰਹੀ ਹੈ ਨਾ, ਮੌਸਮ ਜਿਹਾ ਪਤਾ ਨਹੀਂ ਕਿਵੇਂ ਜਿਹਾ ਬਦਲਿਆ ਹੋਇਆ। ਇਸ ਕਰਕੇ ਨਾ ਫਿਰ ਮੈਨੂੰ ਗੇਟ ਲਾ ਕੇ ਰੱਖਣਾ ਪੈਂਦਾ, ਕਿਉਂਕਿ ਰੇਤਾ ਜਿਹੜਾ ਅੰਦਰ ਨੂੰ ਆਉਂਦਾ ਭੱਜਿਆ। ਲਾ ਲੈਂਦੇ। ਇੱਥੇ ਜਾ ਕੇ ਜਿਹੜਾ ਮੰਜਾ ਥੋੜ੍ਹਾ ਜਿਹਾ ਭਰਨਾ ਔਖਾ ਹੋ ਜਾਂਦਾ, ਕਿਉਂਕਿ ਜਿਹੜੀਆਂ ਇਹਦੀਆਂ ਆਹ ਰੱਸੀਆਂ ਨੇ ਟਾਈਟ ਹੋ ਜਾਂਦੀਆਂ ਨੇ, ਫਿਰ ਇਹਨਾਂ ਨੂੰ ਬੁਣਨਾ ਜਿਹਾ ਥੋੜ੍ਹਾ ਔਖਾ ਹੋ ਜਾਂਦਾ।
ਹਾਂਜੀ, ਤਾਂ ਆਪਾਂ ਇਸ ਤਰ੍ਹਾਂ ਭਰ ਰਹੇ ਹਾਂ ਮੰਜਾ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਮੰਜਾ ਭਰਨ ਦੀ, ਹੈ ਨਾ? ਅੱਜ ਕੱਲ੍ਹ ਜਿਹੜੇ ਇਹ ਰਿਵਾਜ਼ ਨੇ ਮੰਜੇ ਭਰਨ ਦੇ, ਇਹ ਘਟਦੇ ਜਾ ਰਹੇ ਨੇ ਬਹੁਤ ਜ਼ਿਆਦਾ। ਹੁਣ ਕੁੰਡੀਆਂ ਨਾਲ ਮੰਜੇ ਜਿਹੜੇ ਜ਼ਿਆਦਾ ਭਰੇ ਜਾਂਦੇ ਨੇ। ਜੇਕਰ ਵੀਡੀਓ ਚੰਗੀ ਲੱਗੀ ਘਰੇਲੂ ਕੰਮਕਾਜ ਦੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। Thanks for watching.